आप मुक्तसर होके आए और बड़ा शानदार,
Sir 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 sir.
बहुत अच्छी तकरीर की आपने, बहुत।
ਦੇ ਤੌਰ ਤੇ ਸਵਾਗਤ ਕਰਦਾ ਸਾਡੇ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ ਦਾ, ਜਿਨ੍ਹਾਂ ਕਿ ਜਿਸ ਤਰ੍ਹਾਂ ਹੁਣੇ ਦੱਸ ਕੇ ਹਟੇ ਵੀ ਆ ਇਸ ਦਫ਼ਤਰ ਵਾਸਤੇ ਨਏ ਨਹੀਂ, ਇੱਥੇ ਇਹਨਾਂ ਨੇ ਬਹੁਤ ਰਾਤਾਂ ਗੁਜ਼ਾਰੀਆਂ, ਪੰਜਾਬ ਦੇ ਕਣ ਕਣ ਨਾਲ ਜੁੜੇ ਹੈ ਤੇ ਅੱਜ ਵੀ ਇਹਨਾਂ ਦਾ ਜਿੱਥੇ ਕਿਤੇ ਵੀ ਕੋਈ ਆਵਾਜ਼ ਪੰਜਾਬ ਤੋਂ ਉਹਨਾਂ ਨੂੰ ਪਹੁੰਚਦੀ ਹੈ, ਉਹਨੂੰ ਆਪ ਜਾ ਕੇ ਮਿਲ ਕੇ ਪੰਜਾਬ ਦੇ ਭਵਿੱਖ ਵਾਸਤੇ ਇੱਕ ਛੋਟੇ ਭਰਾ ਹੋਣ ਦੇ ਨਾਤੇ ਇਹਨਾਂ ਦੀ ਵੀ ਪੂਰੀ ਚਿੰਤਾ ਹੈ, ਜਿਹਦਾ ਪ੍ਰਗਟਾਵਾ ਤੁਹਾਡੇ ਸਾਹਮਣੇ ਹੈ। ਸਵਾਗਤ ਕਰਦਾ ਮੈਂ, ਅਸ਼ਵਨੀ ਜੀ ਬੈਠੇ ਹੈ ਤੇ ਖਾਸ ਤੌਰ ਤੇ ਅੱਜ ਇਸ ਫੰਕਸ਼ਨ 'ਚ ਰਵਨੀਤ ਬਿੱਟੂ ਜੀ ਆਪਣੇ ਰੁਝੇਵੇਂ ਦਿੱਲੀ ਨੂੰ ਛੱਡ ਕੇ ਇੱਥੇ ਆਏ ਹੈ, ਮੈਂ ਉਹਨਾਂ ਦਾ ਸਵਾਗਤ ਕਰਦਾ। ਸਭ ਅੱਜ ਸਾਡਾ ਜਿਹੜਾ ਪਰਿਵਾਰ ਹੈ ਬੀਜੇਪੀ ਪੰਜਾਬ ਦਾ, ਉਹਦੇ ਵਿੱਚ ਬਹੁਤ ਹੀ ਮੈਂ ਸਮਝਦਾ ਇੱਕ ਅਹਿਮ ਉਹਦੇ 'ਚ ਪਾਰਟੀ ਦਾ ਵਿਸਤਾਰ ਹੋਇਆ, ਜਿਹੜੀ ਸ਼ਖਸੀਅਤਾਂ ਜੁੜੀਆਂ ਸਾਡੇ ਨਾਲ। ਵੈਸੇ ਤੁਸੀਂ ਐਂ ਖੇਚਲ ਕਰ ਰਹੇ ਸੀਗੇ, ਮੈਂ ਨਹੀਂ ਸਮਝਦਾ ਵੀ ਇਹਨਾਂ ਨੂੰ ਕਿਸੇ ਪਰਿਚੈ ਦੇ ਮੁਹਤਾਜ ਹੈ, ਚਾਹੇ ਜਗਮੀਤ ਬਰਾੜ ਜੀ ਹੈ, ਚਾਹੇ ਰਿਪਜੀਤ ਜੀ ਹੈ, ਚਾਹੇ ਚਰਨਜੀਤ ਜੀ ਹੈ, ਚਾਹੇ ਓਂਕਾਰ ਜੀ ਹੈ। ਇਹਨਾਂ ਸਾਰਿਆਂ ਨੇ ਆਪਣੀ ਆਪਣੀ ਛਾਪ ਲੋਕਾਂ ਦੇ ਦਿਲਾਂ 'ਚ ਛੱਡੀ ਹੈ। ਆ ਇੱਕ ਲੋਕਾਂ ਦੀ ਭਾਵਨਾਵਾਂ ਦੇ ਪ੍ਰਤੀਕ ਹੈ ਸਭ। ਅੱਜ ਜੋ ਪੰਜਾਬ 'ਚ ਅੱਜ ਘਟ ਰਿਹਾ ਹੈ, ਇੱਕ ਆਵਾਜ਼ ਜਿਹੜੀ ਜਨਮਾਨਸ ਦੀ ਗਰਾਊਂਡ ਲੈਵਲ ਤੋਂ, ਜਿਹੜੇ ਕਹਿੰਦੇ ਉੱਥੇ ਜ਼ਮੀਨੀ ਪੱਧਰ ਤੋਂ ਜਿਹੜੀ ਆਵਾਜ਼ ਹੈ, ਉਹਦੀ ਰਿਫਲੈਕਸ਼ਨ ਹੈ। ਲੋਕ ਅੱਜ ਪੰਜਾਬ ਵਾਸਤੇ ਚਿੰਤਿਤ ਹੈ। ਲੋਕ ਅੱਜ ਦੇਖ ਰਹੇ ਹੈ ਵੀ ਕੋਈ ਵੀ ਬੰਦਾ ਪੰਜਾਬ ਦੇ ਅੰਦਰ ਸੁਰੱਖਿਅਤ ਹੈ, ਜਿਹਨੂੰ ਲੈ ਕੇ ਅਸੀਂ ਅੱਜ ਚੱਲੇ ਹਾਂ ਉੱਥੇ ਉੱਥੇ ਜਾ ਕੇ ਵੀ ਸਾਰੀਆਂ ਗੱਲਾਂ ਹੋਣਗੀਆਂ। ਸੀਐਮ ਹਾਊਸ ਦਾ ਉਧਰਲੇ ਪਾਸੇ ਅਸੀਂ ਚੱਲੇ ਹਾਂ, ਉੱਥੇ ਜਾ ਕੇ ਘਿਰਾਵ ਕਰਨਾ ਹੈ। ਪਰ ਲੋਕ ਅੱਜ ਬੀਜੇਪੀ ਕੰਨੀ ਬੜੀ ਆਸ ਤੇ ਉਮੀਦ ਨਾਲ ਦੇਖ ਰਹੇ ਹੈ ਕਿ ਕੌਣ ਪੰਜਾਬ ਦੀ ਬਾਂਹ ਫੜੂਗਾ, ਕੌਣ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰੂਗਾ, ਸਾਡੀ ਜਾਨ ਮਾਲ ਦੀ ਸੁਰੱਖਿਆ ਕਰੂਗਾ ਤੇ ਸਾਡਾ ਪੰਜਾਬ ਵਾਪਸ ਤਰੱਕੀ ਦੇ ਰਾਹ ਤੇ ਪਵੇ। ਤੇ ਸਾਹਮਣੇ ਅਗਰ ਕੋਈ ਚੀਜ਼ ਨਜ਼ਰ ਆਉਂਦੀ ਹੈ ਤੇ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਇਸ ਜਿਹੜਾ ਮੌਜੂਦਾ ਹਾਲਾਤ ਬਣੇ ਹੋਏ ਹੈ, lawlessness, Punjab without governance, without government and without a chief minister, chief ministership ਵੀ ਗਿਰਵੀ ਰੱਖੀ ਪਈ ਹੈ। ਉਹਨਾਂ ਹਾਲਾਤਾਂ 'ਚ ਅੱਜ ਲੋਕ ਬੀਜੇਪੀ ਕੰਨੀ ਦੇਖ ਰਹੇ ਕਿ ਮਜ਼ਬੂਤ ਲੀਡਰਸ਼ਿਪ ਦੀ ਘਾਟ ਜਿਹੜੀ ਹੈ, ਉਹਨੂੰ ਖਲਾ ਨੂੰ ਪੂਰਾ ਕਰਨਾ ਅਗਰ ਕੋਈ ਕਰ ਸਕਦਾ ਹੈ ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਰਹਿਨੁਮਾਈ 'ਚ ਪੰਜਾਬ ਬੀਜੇਪੀ ਕਰ ਸਕਦੀ ਹੈ, ਜਿਹਦੇ ਕਰਕੇ ਅੱਜ ਸਾਰੇ ਸਾਥੀ ਸਾਡੇ ਨਾਲ ਜੁੜ ਰਹੇ। ਮੈਂ ਤਹਿ ਦਿਲੋਂ ਪਾਰਟੀ ਕੰਨਿਓ ਉਹਨਾਂ ਦਾ ਸਵਾਗਤ ਕਰਦਾ ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਮਿਲ ਜੁਲ ਕੇ ਅਸੀਂ ਪੰਜਾਬ ਦੇ ਬਿਹਤਰ ਭਵਿੱਖ ਵਾਸਤੇ ਕੰਮ ਕਰਦੇ ਰਵਾਂਗੇ। ਜੈ ਹਿੰਦ।
ਅੱਜ ਸਾਡੇ ਲਈ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਪਰਿਵਾਰ ਬੜੀ ਗਤੀ ਨਾਲ ਪੰਜਾਬ ਦੇ ਵਿੱਚ ਪੜ ਰਿਹਾ ਹੈ ਔਰ ਅੱਜ ਉਸੀ ਕੜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਜਿਨ੍ਹਾਂ ਨੇ ਕੀਤਾ ਹੈ, ਪਰਿਵਾਰ ਵਿੱਚ ਜਿਹੜੇ ਸ਼ਾਮਿਲ ਹੋਏ ਨੇ, ਜਗਮੀਤ ਬਰਾੜ ਜੀ ਜੋ पूर्व सांसद हैं, हमारे रिपजीत बराड़ जी जो पूर्व विधायक हैं, चरणजीत बराड़ जी हमारे अकाली दल के नेता हैं, ओंकार सिंह जी जो मौजूदा सीएम के ओएसडी ਰਹੇ ਨੇ, ਪ੍ਰਿਤਪਾਲ ਸਿੰਘ ਜੀ हमारे किसान नेता ਰਹੇ ਨੇ, ਕੁਲਵੰਤ ਸਿੰਘ ਜੀ ਜੋ ਲੋਕ ਭਲਾਈ ਪਾਰਟੀ ਦੇ ਪਦਾਧਿਕਾਰੀ ਰਹੇ ਨੇ। ਅੱਜ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਪਰਿਵਾਰ ਵਿੱਚ ਮੈਂ ਬਹੁਤ ਹੀ ਨਿੱਘਾ ਸਵਾਗਤ ਕਰਦਾ ਕਿ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿਚਾਰ ਨਾਲ ਜੁੜ ਕੇ ਪੰਜਾਬ ਦੀ ਭਲਾਈ ਦੇ ਲਈ ਅੱਜ ਕਦਮ ਚੁੱਕਿਆ ਹੈ। ਪੰਜਾਬ ਦੇ ਲੋਕੀ ਜਿਸ ਭੈ ਦੇ ਨਾਲ ਗੁਜ਼ਰ ਰਹੇ ਨੇ, ਉਹ ਭੈ ਜੋ ਉਹਨਾਂ ਦੇ ਦਿਲਾਂ ਵਿੱਚ ਹੈ, ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪੂਰੇ ਦੇਸ਼ ਦੇ ਲੋਕਾਂ ਦੇ ਮਨ ਵਿੱਚ ਥਾ। ਦੋ ਹਜ਼ਾਰ ਚੌਦਾਂ ਤੇ ਪਹਿਲੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਬੜੇ ਬੜੇ ਘਪਲੇ, ਘੋਟਾਲੇ, ਭ੍ਰਸ਼ਟਾਚਾਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੋ ਰਿਹਾ ਸੀ। ਅੱਜ ਪੰਜਾਬ ਦੇ ਲੋਕਾਂ ਦੇ ਮਨ ਵਿੱਚ ਵੀ ਵਹੀ ਭੈ ਸੀ ਕਿ ਪੰਜਾਬ ਨੂੰ ਇਹ ਮੁਕਤੀ ਕੌਣ ਦੇ ਸਕਦਾ ਹੈ, ਜਿੱਥੋਂ ਦੇਸ਼ ਦੇ ਲੋਕਾਂ ਨੂੰ ਸੁਰੱਖਿਅਤ ਕਰਨ ਦਾ ਕੰਮ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਣੀय ਨਰਿੰਦਰ ਮੋਦੀ ਜੀ ਨੇ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਵੀ ਅੱਜ ਇਹ ਲੱਗ ਰਿਹਾ ਕਿ ਇਸ ਭ੍ਰਸ਼ਟਾਚਾਰ ਤੇ ਮੁਕਤੀ, ਇਹਨਾਂ ਝੂਠੀਆਂ ਗੱਲਾਂ ਤੇ ਮੁਕਤੀ ਅੱਜ ਅਗਰ ਕੋਈ ਦੇ ਸਕਦਾ ਹੈ ਤਾਂ ਪੰਜਾਬ ਦੇ ਵਿੱਚ ਵੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਕਦੀ ਹੈ।
ਕਿਉਂਕਿ ਅੱਜ ਪੰਜਾਬ ਜੋ ਸਾਡਾ ਹੱਸਦਾ ਖੇਲਦਾ ਪੰਜਾਬ ਸੀ, ਉਹਦੇ ਨਾਂ ਤੇ ਵੋਟ ਤਾਂ ਲੈ ਲੈਂਦੇ ਨੇ, ਪਰੰਤੂ ਹੱਸਦੇ ਖੇਲਦੇ ਪੰਜਾਬ ਨੂੰ ਇਹਨਾਂ ਨੇ ਉਹਦੀ ਕੀ ਹਾਲਤ ਕਰ ਦਿੱਤੀ ਹੈ ਕਿ ਜਿਹੜਾ ਹਮਾਰਾ ਇੰਡਸਟਰੀਲਿਸਟ ਹੈ, ਉਹਦੇ ਮਨ ਦੇ ਵਿੱਚ ਵੀ ਭੈ, ਆਮ ਨਾਗਰਿਕ ਦੇ ਵਿੱਚ ਵੀ ਭੈ ਹੈ। ਕੋਈ ਵਿਅਕਤੀ ਘਰ ਤੇ ਬਾਹਰ ਨਿਕਲਦਾ ਹੈ, ਪਰਿਵਾਰ ਨੂੰ ਪੂਰੀ ਚਿੰਤਾ ਰਹਿੰਦੀ ਹੈ ਕਿ ਉਹ ਠੀਕ ਵੀ ਆਊਗਾ, ਨਹੀਂ ਆਊਗਾ, ਕੀ ਹੋਗਾ। ਇੱਕ ਭੈ ਦਾ ਮਾਹੌਲ ਪੰਜਾਬ ਦੇ ਵਿੱਚ ਹੈ। ਇਸ ਭੈ ਨੂੰ ਦੂਰ ਕਰਨ ਲਈ ਭਾਰਤੀ ਜਨਤਾ ਪਾਰਟੀ ਹੀ ਕੰਮ ਕਰ ਰਹੀ ਹੈ ਔਰ ਪੂਰੇ ਵਿਸ਼ਵਾਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਵਿਸ਼ਵਾਸ ਵੀ ਦਿਲਾਉਂਦੇ ਹਾਂ ਕਿ ਜਦੋਂ ਲੋਕਾਂ ਨੇ ਜੋ ਮਨ ਬਣਾਇਆ ਸੀ, ਜੋ ਲੋਕੀ ਅੱਜ ਗੱਲਾਂ ਕਰ ਰਹੇ ਨੇ, ਕਿਉਂਕਿ ਮੈਂ ਵੀ ਅਲੱਗ-ਅਲੱਗ ਥਾਂ ਤੇ ਜਾਣ ਦਾ ਮੌਕਾ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਕਾਰਜਕ੍ਰਮ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਔਰ ਲੋਕੀ ਜੋ ਗੱਲਾਂ ਕਰ ਰਹੇ ਨੇ, ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿੱਤਾ ਸੀ ਕਿ ਅਗਰ ਪੰਜਾਬ ਨੂੰ ਅੱਗੇ ਵਧਾਉਣ ਦਾ ਕੋਈ ਕੰਮ ਕਰ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਕਿਉਂਕਿ ਕਾਂਗਰਸ ਪਾਰਟੀ ਦੀ ਸਰਕਾਰ ਵੀ ਪੰਜਾਬ ਦੇ ਲੋਕਾਂ ਨੇ ਵੇਖੀ ਹੈ, ਕਿੰਨੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਦੇ ਨਾਲ, ਘੋਸ਼ਣਾ ਵੀ ਕੀਤੀ ਗਈ ਜਦੋਂ ਚੁਣਾਵ ਆਇਆ ਸੀ। ਚੁਣਾਵ ਚੁਣਾਵ ਦੇ ਵਿੱਚ ਜੋ ਆਪਣਾ ਘੋਸ਼ਣਾ ਪੱਤਰ ਜਾਰੀ ਕੀਤਾ ਸੀ, ਉਹ ਖਾਲੀ ਘੋਸ਼ਣਾ ਪੱਤਰ ਹੀ ਬਣ ਕੇ ਰਹਿ ਗਿਆ, ਉਹ ਧਰਾਤਲ ਤੇ ਨਹੀਂ ਉਤਰਿਆ। ਔਰ ਲੋਕੀ ਸਮਝਦੇ ਸੀ ਕਿ ਕਾਂਗਰਸ ਮੇਂ ਚਲੋ ਭ੍ਰਸ਼ਟਾਚਾਰ ਇਹਨਾਂ ਨੇ ਕੀਤਾ, ਆਮ ਆਦਮੀ ਬੜੀ ਅੱਛੀ ਪਾਰਟੀ ਹੈ, ਇਹਨੂੰ ਦੇਖ ਲਈਏ। ਪੰਜਾਬ ਦੇ ਲੋਕਾਂ ਨੇ ਬੜੇ ਵਿਸ਼ਵਾਸ ਦੇ ਨਾਲ, ਬੜੇ ਚਾਅ ਦੇ ਨਾਲ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕਰਕੇ ਆਏ, ਕਿਉਂਕਿ ਲੋਕਾਂ ਦੀ ਕੁਝ ਅਪੇਖਸ਼ਾਏਂ ਸੀ। ਪੰਜਾਬ ਦੇ ਲੋਕੀ ਚਾਹੁੰਦੇ ਕਿ ਪੰਜਾਬ ਹਮਾਰਾ ਹੱਸਦਾ ਖੇਲਦਾ ਪੰਜਾਬ ਹੋਵੇ, ਪਰੰਤੂ ਉਹਨਾਂ ਨੂੰ ਕੀ ਪਤਾ ਸੀ ਕਿ ਪੰਜਾਬ ਦਾ ਕਾਂਗਰਸ ਤੇ ਵੀ ਵੱਡਾ ਬੁਰਾ ਹਾਲ ਇਹ ਆਮ ਆਦਮੀ ਪਾਰਟੀ ਕਰਦੇ। ਕਿਸ ਪ੍ਰਕਾਰ ਸੇ ਇਹਨਾਂ ਨੇ ਵਾਅਦੇ ਕੀਤੇ ਸੀ। ਕੇਜਰੀਵਾਲ ਮੰਚਾਂ ਤੇ ਖੜੇ ਹੋ ਕੇ ਬੋਲਦਾ ਸੀ ਕਿ ਮੈਂ ਇਮਾਨਦਾਰ ਹਾਂ, ਸਾਡੀ ਪਾਰਟੀ ਇਮਾਨਦਾਰ ਹੈ। ਇਹ ਗੱਲਾਂ ਕੇਜਰੀਵਾਲ ਨੇ ਕੀਤੀਆਂ। ਜੋ ਇਮਾਨਦਾਰੀ ਦੀ ਗੱਲ ਕਰਦਾ ਸੀ ਕਿ ਸਾਡੀ ਪਾਰਟੀ ਇਮਾਨਦਾਰ ਆ, ਮੈਂ ਇਮਾਨਦਾਰ ਹਾਂ, ਵਹੀ ਜੇਲ੍ਹ ਵਿੱਚ ਚਲੇ ਗਿਆ। ਉਹ ਕੇਜਰੀਵਾਲ ਹੀ ਜੇਲ੍ਹ ਵਿੱਚ ਚਲਾ ਗਿਆ। ਕੇਜਰੀਵਾਲ ਦਾ ਉਪ ਮੁੱਖ ਮੰਤਰੀ ਜੇਲ੍ਹ ਵਿੱਚ ਚਲਾ ਗਿਆ। ਕੇਜਰੀਵਾਲ ਦੀ ਕੈਬਨਿਟ ਦੇ ਕਈ ਮੰਤਰੀ ਜੇਲ੍ਹ ਵਿੱਚ ਚਲੇ ਗਏ। ਕਈਆਂ ਦੇ ਉੱਪਰ ਮੁਕੱਦਮੇ ਦਰਜ ਨੇ, ਕੋਈ ਬੇਲ ਤੇ, ਕੋਈ ਜੇਲ੍ਹ ਤੇ। ਔਰ ਯਹੀ ਕੰਮ ਪੰਜਾਬ ਵਿੱਚ ਕਰ ਦਿੱਤਾ। ਆਪਕੇ ਸਾਹਮਣੇ ਹੈ ਕਿੰਨੇ ਇਹਨਾਂ ਦੇ ਵਿਧਾਇਕ, ਕਿੰਨੇ ਮੰਤਰੀ ਭ੍ਰਸ਼ਟਾਚਾਰ ਨੂੰ ਲੈ ਕੇ ਜੇਲ੍ਹ ਦੇ ਵਿੱਚ ਚਲੇ ਗਏ। ਜੋ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਕਾਂਗਰਸ ਨੂੰ ਛੱਡ ਕੇ ਆਮ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਸੀ, ਇਹ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸਘਾਤ ਕੀਤਾ ਸੀ। ਉਹਨਾਂ ਦੀ ਵੋਟ ਤੋਂ ਲੈ ਲਈ, ਵਾਅਦੇ ਵੀ ਕੀਤੇ, ਬੜੇ ਬੜੇ ਵਾਅਦੇ ਕੀਤੇ, ਬੜੇ ਬੜੇ ਸਜਬਾਗ ਦਿਖਾਏ। ਸਾਥੀਓ, ਅੱਜ ਮੈਂ ਇਹ ਕਹਿਣਾ ਚਾਹੁੰਦਾ ਹਾਂ, ਕਿਉਂਕਿ ਮੈਂ ਇਹਦੀ ਚਰਚਾ ਵੀ ਕਰਦਾ ਰਹਿੰਦਾ, ਨਰਿੰਦਰ ਮੋਦੀ ਜੀ ਕੇ ਨੇਤਰਤਵ ਮੇਂ ਹਰਿਆਣਾ ਦੇ ਵਿੱਚ ਸਰਕਾਰ ਚੱਲ ਰਹੀ ਹੈ। ਹਰਿਆਣਾ ਦੇ ਲੋਕਾਂ ਨੂੰ ਹਮਨੇ ਕੁਝ ਵਾਅਦੇ ਕੀਤੇ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ। ਹਮਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਸਾਰੇ ਵਾਅਦੇ ਪੂਰੇ ਕੀਤੇ। ਲੋਕਾਂ ਨੇ ਦੂਜੀ ਵਾਰ ਹਮੇਂ ਚੁਣ ਕੇ ਹਰਿਆਣਾ ਦੇ ਵਿੱਚ ਭੇਜਿਆ। ਦੂਜੀ ਵਾਰ ਫਿਰ ਹਮਨੇ ਵਾਅਦੇ ਕੀਤੇ, ਹਮਨੇ ਸਾਰੇ ਵਾਅਦੇ ਫਿਰ ਪੂਰੇ ਕੀਤੇ। ਹਰਿਆਣਾ ਦੇ ਲੋਕਾਂ ਨੇ ਤੀਜੀ ਵਾਰ नॉन स्टॉप मोदी जी के नेतृत्व में हमारी सरकार को तीसरी बार चुना है, क्योंकि हमने जो कहा है उसको धरातल पर उतारा है, उस काम को किया है। साथियों, हमने अब भी ਹਰਿਆਣਾ ਦੇ ਲੋਕਾਂ ਵੋਟ ਤੇ ਪਹਿਲੇ, ਚੋਣ ਤੇ ਪਹਿਲੇ ਅਸੀਂ ਉਹਨਾਂ ਤੇ ਕੁਝ ਸੰਕਲਪ ਕੀਤੇ ਨੇ। ਦੋ ਸੌ ਸਤਾਰਾਂ ਸੰਕਲਪ ਅਸੀਂ ਆਪਣੇ ਸੰਕਲਪ ਪੱਤਰ ਵਿੱਚ ਲਏ ਸੀ, ਬੜੇ ਮਹੱਤਵਪੂਰਨ ਸੰਕਲਪ ਸੀ। ਔਰ ਉਹ ਦੋ ਸੌ ਸਤਾਰਾਂ ਮੇਂ ਸੇ ਪਹਿਲੇ ਹੀ ਸਾਲ ਦੇ ਵਿੱਚ ਅਸੀਂ ਤਰਵੰਜਾ ਸੰਕਲਪਾਂ ਨੂੰ ਪੂਰਾ ਕਰ ਦਿੱਤਾ ਹੈ। ਔਰ ਜਦੋਂ ਤੱਕ ਇਹ ਫਾਈਨੈਂਸ਼ੀਅਲ ਈਅਰ ਪੂਰਾ ਹੋਣ ਹੋਗਾ ਮਾਰਚ ਦੇ ਵਿੱਚ, ਇੱਕ ਸੌ ਤਰੇਹਠ ਸੰਕਲਪ ਪੂਰੇ ਹੋ ਜਾਣਗੇ ਜਿਨ੍ਹਾਂ ਦੇ ਉੱਪਰ ਕੰਮ ਚੱਲ ਰਿਹਾ ਹੈ। ਸਾਥੀਓ, ਮੈਂ ਤਿੰਨ ਚਾਰ ਰੋਜ਼ ਪਹਿਲੇ ਸਮਰਾਲਾ ਵੀ ਗਿਆ ਸੀ ਔਰ ਦੋ ਰੋਜ਼ ਪਹਿਲੇ ਮੈਂ ਮੁਕਤਸਰ ਗਿਆ ਸੀ। ਮੈਂਨੇ ਮੰਚ ਤੇ ਪੁੱਛਿਆ ਸੀ ਮੈਂਨੇ ਮੰਚ ਤੇ ਪੁੱਛਿਆ ਸੀ ਕਿ ਭਗਵੰਤ ਮਾਨ ਜਾਂ ਕੇਜਰੀਵਾਲ ਸਾਹਿਬ ਕੁਛ ਤੋਂ ਦੱਸੇ ਵੀ ਸਾਡੀ ਸਰਕਾਰ ਨੇ ਇਹ ਕੰਮ ਕੀਤੇ ਨੇ। ਪੰਜਾਬ ਦੇ ਲੋਕੀ ਜਾਣਨਾ ਚਾਹੁੰਦੇ ਆ, ਚਾਰ ਸਾਲ ਪੂਰੇ ਹੋ ਗਏ ਨੇ ਜਾਂ ਗੱਲਾਂ ਹੀ ਗੱਲਾਂ ਰਹਿ ਗਈਆਂ ਨੇ ਜੋ ਗੱਲਾਂ ਕੀਤੀਆਂ ਸੀ।
ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਹੀ ਰਹਿ ਗਏ ਸੀ ਕਿਆ? ਉਹਨਾਂ ਦੇ ਬਾਰੇ ਵੀ ਕੁਛ ਚਾਨਣਾ ਪਾਉਣ ਦੀ ਕੋਸ਼ਿਸ਼ ਕਰ। ਪੰਜਾਬ ਦੇ ਲੋਕੀ ਅਬ ਦੇਖ ਰਹੇ ਨੇ ਵੀ ਚਾਰ ਸਾਲ ਪੂਰੇ ਹੋ ਗਏ ਹੈ, ਗੱਲਾਂ ਮਾ ਹੀ ਪੇਟ ਭਰ ਗਿਆ, ਅਬ ਗੱਲਾਂ ਤਾਂ ਨਹੀਂ ਚੱਲਣੀ। ਪੰਜਾਬ ਦੇ ਲੋਕੀ ਤਾਂ ਅੱਜ ਕੰਮ ਚਾਹੁੰਦੇ ਆ। ਅੱਜ ਦੇਖਦੇ ਆ, ਮੈਂ ਇੱਕ ਥਾਂ ਤੇ ਚਲਾ ਗਿਆ, ਜਿਹੜੀਆਂ ਸੜਕਾਂ ਬਿੱਟੂ ਜੀ ਕੇ ਡਿਪਾਰਟਮੈਂਟ ਕੀਆਂ, ਕੇਂਦਰ ਕੀਆਂ, ਉਹ ਤਾਂ ਚੰਗੀਆਂ ਨੇ, ਪਰ ਜਿਹੜੀਆਂ ਸੜਕਾਂ ਭਗਵੰਤ ਮਾਨ ਦੀਆਂ, ਉਹਨਾਂ ਦੇ ਉੱਪਰ ਜਦੋਂ ਲੋਕੀ ਆਉਂਦੇ ਆ ਔਰ ਜਾਂਦੇ ਆ, ਆਂਦੇ ਜਾਂਦੇ ਉਸ ਦੀ ਭਗਵੰਤ ਮਾਨ ਦੀ ਖੂਬ ਚਰਚਾ ਕਰਦੇ ਨੇ ਕਿ ਇਹ ਕਿਹੜੀ ਸਰਕਾਰ ਹੈ। ਸਾਰੇ ਪੰਜਾਬ ਦੀਆਂ ਜੋ ਪੰਜਾਬ ਗੌਰਮੈਂਟ ਦੀਆਂ ਸੜਕਾਂ ਨੇ, ਉਹ ਸਭ ਟੁੱਟੀਆਂ ਪੜੀ ਨੇ। ਲੋਕਾਂ ਨੂੰ ਆਉਣ ਜਾਣ ਵਿੱਚ ਪਿੰਡਾਂ ਵਿੱਚ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੜਦਾ ਹੈ।